ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ। ਲਾਂਚ ਹੁੰਦੇ ਇਹ ਲਾਂਚ, ਜਿਵੇਂ ਰਾਕਟ ਨਹੀਂ ਲਾਂਚ ਹੁੰਦੇ, ਲਾਂਚ ਕਰ ਰਹੇ ਹਾਂ, ਚੰਦਰਯਾਨ ਲਾਂਚ ਕਰ ਰਹੇ ਹਾਂ, ਇਹ ਲਾਂਚ ਹੁੰਦੇ ਐਦਾਂ ਰਾਜਨੀਤੀ 'ਚ ਵੀ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ ਇਹ। ਉਹਨੇ ਮੈਂ ਚਲੋ ਸੁਣ ਲੈਂਦੇ ਹਾਂ, ਭਾਸ਼ਣ ਦਿਓ, ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਹਰੋਂ, ਸੁਣ ਲੈਂਦੇ ਹਾਂ। ਮੈਂ ਕਿਹਾ ਪਹਿਲੀਆਂ ਚਾਰ ਲਾਈਨਾਂ 'ਚ ਹੀ ਮੈਂ ਕਿਹਾ ਲੈ ਇਹ ਤਾਂ ਗਿਆ ਕੰਮ। ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਉਹਨੇ ਕੀ ਕਿਹਾ? ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਮੈਨੂੰ ਪਤਾ ਲੱਗ ਗਿਆ ਇਹਨੂੰ 100 ਤਾਂ ਕਹਿਣਾ ਆਉਂਦਾ, ਇਹਨੂੰ 44 ਨਹੀਂ ਕਹਿਣਾ ਆਉਂਦਾ। ਮੈਂ ਕਿਹਾ ਬਸ ਸਰ ਗਿਆ ਬਸ, ਆਹ ਤਾਂ ਹੈ, ਹੁਣ ਕੀ ਕਰੀਏ। ਇਹ 144 ਕਰੋੜ ਵਾਲੇ ਨੇ, ਕੀ ਉਮੀਦ ਕਰ ਲਓਗੇ ਉਹਨਾਂ ਤੋਂ? ਕੋਈ ਨੌਕਰੀਆਂ ਨਹੀਂ ਕੱਢੀਆਂ, ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀ? ਉਹੀ ਖਜ਼ਾਨਾ ਹੈ, ਉਹੀ ਸੈਕਟਰੀਏਟ ਹੈ, ਉਹੀ ਅਫਸਰ ਨੇ, ਹੁਣ ਕਿਵੇਂ ਹੋ ਜਾਂਦਾ? ਅੱਜ ਤੁਹਾਡੇ ਵਾਲੇ 417 ਪਾ ਕੇ 44,666, ਯਾਨੀ ਕਿ ਦੋ ਚੌਕੇ ਤਿੰਨ ਛੀਕੇ, 44,666 ਨੌਕਰੀਆਂ ਅੱਜ ਹੋ ਗਈਆਂ, ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ 4 ਦਿਨ 3 ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ, ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ? ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ, ਕੋਈ PIL ਵਗੈਰਾ ਨਾ ਹੋਵੇ, ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ, ਅਸੀਂ ਕਹਿੰਦੇ ਹਾਂ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ, ਭਾਵੇਂ 400 ਬੰਦਾ ਰੱਖੋ, 300 ਰੱਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜਾਏ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ ਪੰਜਵੇਂ ਸਾਲ ਕੱਢਦੇ ਸੀਗੇ ਜੀ, ਉਹ 'ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ। ਸੋ ਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ ਭੇਜ ਰਹੇ ਹਾਂ, ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ। ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ੍ਹ ਨੂੰ, ਤਾਂ ਤੁਸੀਂ ਵੀ ਇਹੀ ਸੇਵਾ ਦਿਓ। ਫਿਰ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ, ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ, ਉਹਦਾ ਦੁਨੀਆ 'ਚ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਸੋ ਆਪਣੀ ਅਹਿਮੀਅਤ ਵੀ ਬਣਾਉਣੀ ਹੈ ਦਫ਼ਤਰ 'ਚ ਵੀ ਹਾਂ ਅਸੀਂ ਹੈਗੇ ਹਾਂ, ਆਪਣੀ ਕੁਰਸੀ ਦੀ ਅਹਿਮੀਅਤ ਬਣਾਉਣੀ ਹੈ। ਐਲਨ ਮਸਕ ਦੁਨੀਆ ਸਭ ਤੋਂ ਅਮੀਰ ਬੰਦਾ ਹੈ, ਟਵਿੱਟਰ ਦਾ ਮਾਲਕ, ਟੈਸਲਾ ਕੰਪਨੀ ਉਹਦੀ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ।
ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਹਜ਼ਾਰਾਂ ਬੰਦੇ ਕਰਦੇ, ਉਹ ਵੀ ਕਰਦੀ ਸੀ। ਉਹਨੇ ਉਹ ਰਿਜ਼ਾਈਨ ਦੇਣ ਆਈ, ਕਹਿੰਦੀ ਮੈਂ ਰਿਜ਼ਾਈਨ ਦੇਣਾ ਜੀ, ਅਸਤੀਫਾ ਦੇਣਾ ਨੌਕਰੀ ਤੋਂ। ਉਹ ਕਹਿੰਦਾ ਅੱਛਾ ਅਸਤੀਫਾ ਦੇਣਾ, ਕਹਿੰਦਾ ਕੋਈ ਗੱਲ ਨਹੀਂ, ਅਸਤੀਫਾ ਫੜਾ ਦੇ, ਆ ਚੱਕ 1 ਲੱਖ ਡਾਲਰ, ਵਰਲਡ ਟੂਰ ਤੇ ਜਾਇਆ, ਮਹੀਨਾ ਡੇਢ ਮਹੀਨਾ ਵਰਲਡ ਟੂਰ ਤੇ ਜਾਇਆ, ਉਹਦੇ ਬਾਅਦ ਤੇਰੇ ਅਸਤੀਫੇ ਤੇ ਆਪਾਂ ਡਿਸਾਈਡ ਕਰ ਲਾਂਗੇ। ਉਹਨੇ ਕਿਹਾ ਵਧੀਆ ਕੰਮ ਹੈ, ਨਾਲ ਮੇਰਾ ਅਸਤੀਫਾ ਹੋ ਗਿਆ, ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ, ਮੈਂ ਤਾਂ ਵਰਲਡ ਟੂਰ ਤੇ ਜਾਊਂ। ਵਰਲਡ ਟੂਰ ਤੇ ਚਲੀ ਗਈ, ਮਹੀਨੇ ਡੇਢ ਸਵਾ ਮਹੀਨੇ ਬਾਅਦ ਆਈ ਵਾਪਸ ਪੂਰੀ ਦੁਨੀਆ ਘੁੰਮ ਕੇ। ਕਹਿੰਦੀ ਜੀ ਮੈਂ ਆ ਗਈ, ਮੇਰਾ ਅਸਤੀਫਾ। ਕਹਿੰਦਾ ਆਪੇ ਅਸਤੀਫਾ ਤੇਰਾ ਮਨਜ਼ੂਰ, ਕਹਿੰਦਾ thank you very much. ਉਹ ਕਹਿੰਦੀ ਜੀ ਆਹੀ ਕੁਝ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ ਜੀ, ਮੈਨੂੰ ਲੱਖ ਡਾਲਰ ਦੇ ਕੇ ਪੂਰੀ ਦੁਨੀਆ 'ਚ ਭੇਜ ਕੇ ਤੁਹਾਨੂੰ ਕੀ ਕਿਵੇਂ ਕੀ ਹੋ ਗਿਆ ਇਹ? ਇਹ ਕਿਹਾ ਜਿਹਾ ਫੈਸਲਾ? ਫੈਸਲਾ ਹੁਣ ਦੇਖੋ ਸੀ ਉਸ ਬੰਦੇ ਦਾ, ਫਿਰ ਕੁਛ ਨਾ ਕੁਛ ਤਾਂ ਅਲੱਗ ਹੁੰਦਾ ਨਾ ਜਿਹੜੇ ਦੁਨੀਆ 'ਚ ਕੁਛ ਕਰਦੇ ਆ। ਉਹ ਕਹਿੰਦਾ ਜਿਸ ਵੇਲੇ ਤੂੰ ਅਸਤੀਫਾ ਦੇਣ ਆਈ ਸੀ ਨਾ, ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਕੁ ਅਹਿਮੀਅਤ ਹੈ, ਕਿੰਨੀ ਕੁ ਇੰਪੋਰਟੈਂਸ ਹੈ। ਕਹਿੰਦਾ ਜਦੋਂ ਤੂੰ ਚਲੀ ਗਈ, ਜੇ ਤਾਂ 3-4 ਦਿਨਾਂ 'ਚ ਖਲਬਲੀ ਮੱਚ ਜਾਂਦੀ ਭਾਈ ਉਹ ਆਈ ਨਹੀਂ ਹੈਗੀ, ਉਹਦੇ ਬਿਨਾਂ ਕੰਮ ਰੁਕਿਆ ਪਿਆ, ਫਿਰ ਤਾਂ ਮੈਂ ਤੈਨੂੰ ਉਦੋਂ ਹੀ ਬੁਲਾ ਲੈਂਦਾ। ਕਹਿੰਦਾ ਮਹੀਨਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਆਈ ਹੈ ਜਾਂ ਨਹੀਂ ਆਈ, ਕਹਿੰਦਾ ਜਾ ਤੂੰ। ਸੋ ਉੱਥੇ ਆਪਣੀ ਅਹਿਮੀਅਤ ਬਣਾਉਣੀ ਹੈ, ਜਿੱਥੇ ਬਹਿਣਾ ਹੈ, ਤੁਹਾਡੇ ਬਿਨਾਂ ਸਰੇ ਨਾ ਫਿਰ ਦਫ਼ਤਰ 'ਚ ਵੀ ਅੱਜ ਆਇਆ ਨਹੀਂ, ਉਹਦੇ ਬਿਨਾਂ ਯਾਰ ਖਾਲੀ ਖਾਲੀ ਜਿਹਾ ਲੱਗੀ ਜਾਂਦਾ। ਇੰਨਾ ਕੁ ਜ਼ਿੰਮੇਵਾਰੀ ਨਾਲ ਕੰਮ ਕਰਨਾ, ਇਹ ਮੈਂ ਤਾਂ ਤੁਹਾਨੂੰ ਬੇਨਤੀ। ਨੰਬਰ 2, ਮੈਂ ਹਰੇਕ ਥਾਂ ਕਹਿਣਾ, ਇੱਕ ਤਾਂ ਆ ਵੀ ਗਈ ਐਪਲੀਕੇਸ਼ਨ ਪਹਿਲਾਂ, ਪਰ ਹੁਣ ਪਹਿਲਾਂ ਨੌਕਰੀਆਂ ਜੁਆਇਨ ਕਰ ਲਿਓ, ਬਦਲੀ ਵਾਲੀਆਂ ਅਰਜ਼ੀਆਂ ਥੋੜ੍ਹਾ ਚਿਰ ਬਾਅਦ ਚ ਲੈ ਆਇਓ। ਤਾਂ ਭਲਵਾਨ ਨੇ ਤਾਂ ਕਹਿਤਾ, ਭਲਵਾਨ ਨੇ ਤਾਂ ਕਹਿਤਾ, ਕਹਿੰਦਾ ਮੇਰੇ ਤਾਂ ਕਰੋ ਕੰਮ, ਠੀਕ ਹੈ ਨਾ। ਸੋ ਥੋੜਾ ਜਿਹਾ ਨਾ ਪਹਿਲਾਂ ਸਿਸਟਮ 'ਚ ਤਾਂ ਵੜ ਜਾਓ। ਅਸੀਂ ਕੋਸ਼ਿਸ਼ ਇਹ ਕਰਾਂਗੇ ਤੁਹਾਡੀਆਂ ਡਿਊਟੀਆਂ ਘਰਾਂ ਦੇ ਨੇੜੇ ਤੇੜੇ ਹੀ ਰਹਿਣ। ਹੁਣ ਜਮੀ ਘਰੇ ਤਾਂ ਹੋ ਨਹੀਂ ਸਕਦਾ ਨਾ, ਫਿਰ ਥੋੜਾ ਜਿਹਾ ਦੂਰ ਇੱਧਰ ਉੱਧਰ ਜਾਣਾ ਪੈਂਦਾ ਹੀ ਹੈ। ਇਹ ਵੀ ਦੇਖ ਲਿਓ ਕਿ ਦੁਨੀਆ ਜਿੰਨੇ ਬੰਦੇ ਨੇ ਤਰੱਕੀਆਂ ਕੀਤੀਆਂ ਨੇ, ਜੱਦੀ ਘਰਾਂ 'ਚ ਨਹੀਂ ਰਹਿੰਦੇ ਉਹ, ਜੱਦੀ ਘਰ ਛੱਡਣੇ ਪੈਂਦੇ ਆ ਤਰੱਕੀਆਂ ਕਰਨ ਵਾਸਤੇ। ਤੁਸੀਂ ਦੇਖ ਲਓ ਜਿੰਨੇ ਬੰਦੇ ਕਾਮਯਾਬ ਨੇ, ਆਪਦਾ ਜੱਦੀ ਘਰ ਛੱਡਿਆ ਹੋਇਆ ਉਹਨਾਂ ਨੇ। ਜੱਦੀ ਘਰ ਕਿਤੇ ਹੋਰ ਸੀ, ਰਹਿੰਦੇ ਕਿਤੇ ਹੋਰ ਨੇ। ਚਾਹੇ ਉਹ ਮਨਮੋਹਨ ਸਿੰਘ ਜੀ ਨੇ, ਜੱਦੀ ਘਰ ਤਾਂ ਅੰਮ੍ਰਿਤਸਰ ਸੀਗਾ, ਚਾਹੇ ਉਹ ਅਮਿਤਾਭ ਬੱਚਨ ਨੇ, ਜੱਦੀ ਘਰ ਤਾਂ ਇਲਾਹਾਬਾਦ ਸੀਗਾ। ਹਾਂ, ਉਹਦਾ ਜੱਦੀ ਘਰ ਇਲਾਹਾਬਾਦ ਸੀ, ਉਹ ਮੁੰਬਈ ਜਾ ਕੇ ਕਾਮਯਾਬ ਹੋ ਗਿਆ। ਅਭਿਸ਼ੇਕ ਬੱਚਨ ਵੀ ਜੱਦੀ ਘਰ ਚ ਰਹਿੰਦਾ, ਬਸ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਉਹਨੂੰ ਵੀ ਛੱਡਣਾ ਪਊਗਾ ਘਰ, ਆਪਦਾ ਅੱਡ ਲੈਣਾ ਪਊ ਕਿਤੇ ਪਹਿਲਾਂ।
ਸਿੱਧੀ ਘਰ 'ਚ ਤੁਹਾਨੂੰ ਸੇਫਟੀ ਹੋ ਜਾਂਦੀ ਹੈ ਨਾ, ਤੁਹਾਡੇ ਤੇ ਕੋਈ ਤਲਵਾਰ ਨਹੀਂ ਲਟਕਦੀ ਵੀ ਹੈਗੇ ਆ ਠੀਕ ਹੈ, ਇੱਥੇ ਸਾਰਾ ਕੁਝ ਠੀਕ ਹੈ, ਵਧੀਆ। ਫਿਰ ਤੁਸੀਂ ਐਫਰਟ ਨਹੀਂ ਕਰਦੇ। ਐਫਰਟ ਤਾਂ ਕਰਾਂਗੇ ਜੇ ਕੋਈ ਤਲਵਾਰ ਲਟਕੂਗੀ ਕਿਸੇ ਨਾ ਕਿਸੇ। ਉਹ ਜਿਵੇਂ ਕਹਿੰਦੇ ਲੋੜ ਕਾਢ ਦੀ ਮਾਂ ਹੈ, ਜਦੋਂ ਕੋਈ ਜ਼ਰੂਰਤ ਹੋਈ ਉਦੋਂ ਫਿਰ ਕੁਝ ਨਾ ਕੁਝ ਨਿਕਲੂਗਾ ਉਹ ਚੋਂ। ਫਿਰ ਆਪਾਂ ਐਫਰਟ ਕਰਾਂਗੇ, ਐਫਰਟ ਕਰਾਂਗੇ ਤਾਂ ਫਿਰ ਉਹਦੇ ਨਾਲ ਜੋ ਮਰਜ਼ੀ ਅਚੀਵ ਕਰ ਲਓ। ਗਲਤੀਆਂ ਵੀ ਹੋਣਗੀਆਂ। ਜਿਹਨੇ ਕੋਈ ਕਿਹਾ ਜਾਂਦਾ ਕਿ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਕੰਮ ਦੌਰਾਨ ਗਲਤੀਆਂ ਹੁੰਦੀਆਂ ਨੇ, ਹਰੇਕ ਤੋਂ ਹੁੰਦੀਆਂ ਨੇ, ਵੱਡੇ ਵੱਡੇ ਤੋਂ ਹੋ ਜਾਂਦੀਆਂ ਨੇ।